ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਔਲੇ ਮਿਰਚਾਂ ਦਾ ਅਚਾਰ। ਤੇ ਅਚਾਰ ਅਸੀਂ ਬਣਾਉਣ ਲੱਗੇ ਹਾਂ ਜਿਹਨੂੰ ਉੱਲੀ ਨਹੀਂ ਲੱਗਦੀ ਗੀ ਉਹ ਵਾਲਾ। ਜੇ ਸਾਡੇ ਤਰੀਕੇ ਨਾਲ ਬਣਾਓਗੇ ਤੁਸੀਂ, ਉੱਲੀ ਨਹੀਂ ਲੱਗੂਗੀ। ਤਾਂ ਅਸੀਂ ਉਹ ਅਚਾਰ ਬਣਾਉਣ ਲੱਗੇ ਹਾਂ ਤੇ ਹੁਣ ਸਟਾਰਟ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅਸੀਂ।
ਹੁਣ ਅਸੀਂ ਦੇਖੋ ਜੀ, ਇਹ ਫੋਟੋ ਮੂਹਰੇ ਲਾਈ ਹੈ। ਤੇ ਹੁਣ ਅਸੀਂ ਦੇਖੋ ਪਾਣੀ ਲੈ ਲਿਆ ਤੇ ਵਿੱਚ ਪਾਉਣੇ ਔਲੇ ਤੇ ਉਬਾਲਦੇ ਹਾਂ। ਹੁਣ ਅਸੀਂ ਇਹਨੂੰ ਵਿੱਚ ਹੋਰ ਪਾਣੀ ਪਾ ਦਿੰਦੇ, ਜਿਹੜਾ ਡੁਬੋ ਲੈਣੇ ਸਾਰੇ, ਜਿਵੇਂ ਦਿਸਣ ਨਾ। ਤਾਂ ਹੁਣ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਥੋੜ੍ਹਾ ਜਿਹਾ ਨੂਣ ਪਾਵਾਂਗੇ ਕਿ ਨਾ ਤਾਂ ਵਿੱਚੋਂ ਫਿੱਕੇ ਨਹੀਂ ਰਹਿੰਦੇ ਗੇ ਅਤੇ ਨਾ ਹੀ ਫਿਰ ਸੋਹਣਾ ਰੰਗ ਕਲਰ ਬਣ ਜਾਂਦਾ ਇਹਦਾ। ਤਾਂ ਹੁਣ ਅਸੀਂ ਇਹਨਾਂ ਨੂੰ ਐਂ ਕਰਕੇ ਥੋੜ੍ਹਾ ਥੋੜ੍ਹਾ ਹਿਲਾ ਕੇ ਅਤੇ ਉਬਾਲਾ ਦਿੰਦੇ ਹਾਂ। ਜੋ ਉਬਾਲਾ ਆ ਗਿਆ ਤਾਂ ਫਿਰ ਦੱਸਦੇ ਹਾਂ ਤੁਹਾਨੂੰ ਕਿ ਕਿਵੇਂ ਕਰਦੇ ਹਾਂ। ਹੁਣ ਅਸੀਂ ਕੱਢ ਲਾਂਗੇ ਇਹਨੂੰ ਛਾਣਨੀ ਦੇ ਵਿੱਚ। ਪਾਣੀ ਦੇ ਵਿੱਚੋਂ ਸਾਰੇ ਕੱਢ ਲੈਣੇ ਆ ਅਤੇ ਥੋੜ੍ਹੇ ਜਿਵੇਂ ਮੈਂ ਰੱਖ ਲੂੰਗੀ ਉੱਦਾਂ ਹੀ ਪਾਣੀ ਦੇ ਵਿੱਚ ਹੀ, ਕਿ ਤੁਸੀਂ ਜੇ ਖਾਣੇ ਆ ਸਵੇਰੇ ਸਵੇਰੇ ਤਾਂ ਖਾ ਸਕਦੇ ਆ, ਜਾਂ ਸਬਜ਼ੀ ਤੋਂ ਬਗੈਰ ਹੀ ਬ੍ਰੈਡ ਬਰੂਡ ਲੈਣਾ ਉਹਦੇ ਨਾਲ, ਕਿ ਊਂ ਵੀ ਖਾ ਸਕਦੇ ਤੁਸੀਂ ਕਾਸੇ ਦੇ ਨਾਲ ਵੀ। ਹੁਣ ਅਸੀਂ ਇਹਨਾਂ ਨੂੰ ਪੋਣੇ 'ਤੇ ਪਾ ਲਾਂਗੇ ਅਤੇ ਜਿਵੇਂ ਸੁੱਕੇ ਪੋਣੇ 'ਤੇ ਪਾ ਕੇ ਫਿਰ ਅਸੀਂ ਇਹਨੂੰ ਕੀ ਕਰਦੇ ਹਾਂ, ਦੇਖੋ ਅਸੀਂ ਐਂ ਕਰਕੇ ਇਹਨੂੰ ਸੁਕਾ ਲਾਂਗੇ, ਡਰਾਈ ਕਰ ਲਾਂਗੇ। ਤਾਂ ਫਿਰ ਹੁਣ ਅਸੀਂ ਇਹਦੇ ਵਿੱਚੋਂ ਗਿੜਕਾਂ ਕੱਢ ਦੇਣੀਆਂ। ਕੌਲੀ ਨੂੰ ਸੁਕਾ ਲੈਣਾ ਹੈ, ਸੁਕਾ ਕੇ ਚੰਗੀ ਤਰ੍ਹਾਂ ਤਾਂ ਫਿਰ ਅਸੀਂ ਗਿੜਕਾਂ ਕੱਢ ਦੇਣੀਆਂ ਵਿੱਚੋਂ। ਗਿੜਕਾਂ ਕੱਢ ਕੇ, ਉੱਲੀ ਕਿਉਂ ਲੱਗਦੀ ਹੈ ਕਿ ਤਾਂ ਲੱਗਦੀ ਉੱਲੀ ਕਿ ਜਦੋਂ ਸਾਡੇ ਗਿੜਕਾਂ ਹੁੰਦੀਆਂ ਜਿੱਥੇ ਉੱਥੇ ਪਾਣੀ ਹੁੰਦਾ ਨਾ ਥੋੜ੍ਹਾ ਥੋੜ੍ਹਾ ਔਲਿਆਂ ਦੇ ਨਾਲ ਲੱਗਾ ਵਾ, ਅਤੇ ਰੰਗ ਵੀ ਇਹਦਾ ਤਾਂ ਹੀ ਚੇਂਜ ਹੋ ਜਾਂਦਾ, ਕਾਲੇ ਹੋ ਜਾਂਦੇ। ਕਈ ਬੀਬੀਆਂ ਦੇ ਔਲੇ ਪਾਏ ਵੇ ਕਾਲੇ ਹੋ ਜਾਂਦੇ ਆ, ਤਾਂ ਹੀ ਕਾਲੇ ਹੁੰਦੇ ਆ ਉਹ। ਅਤੇ ਜੇ ਆਹ ਪਾਣੀ ਜੋ ਵਿੱਚੋਂ ਹੁਣ ਸਾਰੇ ਇੱਦਾਂ ਕਰਕੇ ਨਾ ਵਿੱਚੋਂ ਗਿੜਕਾਂ ਕੱਢ ਲਈਆਂ, ਫਿਰ ਫਿਰ ਥੋੜ੍ਹਾ ਜਿਹਾ ਸੁਕਾ ਲੈਣਾ ਇਹਨਾਂ ਨੂੰ, ਉੱਤੋਂ ਪੋਣੇ ਦੇ ਨਾਲ ਨੱਪ ਨੱਪ ਕੇ ਅਤੇ ਸੁਕਾ ਲੈਣੇ ਸਾਰੇ। ਜੇ ਸੁੱਕ ਗਏ ਫਿਰ ਇਹਨੂੰ ਉੱਲੀ ਨਹੀਂ ਲੱਗਦੀ ਗੀ, ਕਿ ਕਹਿ ਦਿੰਦੇ ਆ ਕਿ ਸਾਡੇ ਅਚਾਰ ਨੂੰ ਉੱਲੀ ਲੱਗ ਗਈ, ਖਰਾਬ ਹੋ ਗਿਆ, ਫੰਗਸ ਪੈ ਗਈ, ਕੁਛ ਨਹੀਂ ਪੈਂਦਾ ਇਹਨਾਂ ਨੂੰ। ਦੇਖੋ ਜਦੋਂ ਐਵੇਂ ਆ ਨਾ, ਇਹ ਬਹੁਤ ਵਧੀਆ ਅਚਾਰ ਬਣਦਾ ਇਹ ਤਾਂ ਭਲਾ ਤੁਸੀਂ ਦੋ ਮਹੀਨੇ ਤਿੰਨ ਮਹੀਨੇ ਰੱਖ ਲਓ, ਨਹੀਂ ਤਾਂ ਕਿ ਔਲਿਆਂ ਦਾ ਅਚਾਰ ਛੇਤੀ ਖਰਾਬ ਹੋ ਜਾਂਦਾ। ਇਹ ਛੇ ਮਹੀਨੇ ਤੱਕ ਵੀ ਖਰਾਬ ਨਹੀਂ ਹੁੰਦਾ, ਐਂ ਰਹਿਣਾ, ਇਹਦਾ ਰੰਗ ਵੀ ਐਂ ਰਹਿਣਾ ਅਤੇ ਅਚਾਰ ਵੀ ਐਂ ਰਹਿਣਾ। ਅਤੇ ਇਹਨੂੰ ਮੈਂ ਥੋੜ੍ਹਾ ਜਿਹਾ ਨੂੰ ਜਿਵੇਂ ਹੁਣ ਪਾ ਕੇ ਰੱਖ ਲੂੰਗੀ ਕੱਚ ਦੇ ਬੋਤਲ ਦੇ ਵਿੱਚ। ਕੱਚ ਦੀਆਂ ਸੀਸੀਆਂ ਜਿਹੜੀਆਂ ਹੁੰਦੀਆਂ ਸੋਸ ਵਾਲੀਆਂ, ਉਹ ਹੀ ਧੋ ਕੇ ਰੱਖ ਲੈਂਦੀ ਹੁੰਦੀ ਮੈਂ, ਅਤੇ ਉਹਦੇ ਵਿੱਚ ਕੋਈ ਚੀਜ਼ ਇੱਦਾਂ ਦੀ ਅਚਾਰ ਚੂਰ ਪਾਉਣਾ ਪਾਇਆ ਜਾਂਦਾ ਕਿ ਨਾ ਖਰਾਬ ਨਹੀਂ ਹੁੰਦਾ ਛੇਤੀ। ਕੱਚ ਦੀਆਂ ਸੀਸੀਆਂ ਨੂੰ ਸਿੱਟਿਆ ਨਾ ਕਰੋ, ਇਹ ਵੀ ਰੱਖ ਲਿਆ ਕਰੋ। ਤਾਂ ਕਈ ਵਾਰੀ ਹੁੰਦਾ ਨਹੀਂ ਕੁਛ, ਆਪਾਂ ਦੋਵਾਂ 'ਚ ਪਾ ਸਕਦੇ ਹਾਂ ਜੇ ਜ਼ਿਆਦਾ ਆ ਤਾਂ। ਹੁਣ ਐਂ ਮੈਂ ਇਹਨੂੰ ਰੱਖ ਲੈਣਾ ਮੈਂ ਭਰ ਕੇ।
ਦੇਖ, ਇਹ ਜੇ ਤੁਸੀਂ ਊਂ ਹੀ ਖਾਣਾ ਉਹ ਅਚਾਰ, ਇਹਦੇ ਵਿੱਚ ਮਿਰਚਾਂ ਨਹੀਂ ਪਾਈਆਂ ਵਾ, ਇਕੱਲਾ ਥੋੜ੍ਹਾ ਜਿਹਾ ਲੂਣ ਪਾਇਆ ਵਾ, ਫਿੱਕਾ ਹੀ ਹੈ ਇਹ। ਅਤੇ ਹੁਣ ਮੈਂ ਲੈਣਾ ਹੈ ਸੌਂਫ, ਜਮੈਣ ਅਤੇ ਕਾਲੀਆਂ ਮਿਰਚਾਂ ਅਤੇ ਬਸ, ਹੋਰ ਇਹਦੇ ਵਿੱਚ ਕੁਛ ਨਹੀਂ ਗਾ, ਤਿੰਨ ਚਾਰ ਚੀਜ਼ਾਂ ਇਹ, ਕਾਲੀਆਂ ਮਿਰਚਾਂ, ਜੀਰਾ ਅਤੇ ਸੌਂਫ, ਜਮੈਣ। ਤਾਂ ਹੁਣ ਇਹਨਾਂ ਨੂੰ ਮੈਂ ਰੱਖ ਲੂੰਗੀ ਪਰੇ ਅਤੇ ਹੁਣ ਮੈਂ ਥੋੜ੍ਹਾ ਦਰੜ ਫਰੜਾ ਜਿਹਾ ਰਗੜ ਲੂੰਗੀ ਇਹਨਾਂ ਨੂੰ। ਹੁਣ ਤੇਲ ਪਾ ਕੇ ਕੜਾਹੀ 'ਚ ਮਿਰਚਾਂ ਪਾ ਲਈਆਂ। ਹੁਣ ਮਿਰਚਾਂ ਨੂੰ ਥੋੜ੍ਹਾ ਜਿਹਾ ਭੁੰਨੂਗੀ ਪਹਿਲਾਂ ਕਿ ਫਰਾਈ ਕਰ ਲੂੰਗੀ। ਮਿਰਚਾਂ ਨੇ ਵੀ ਔਲਿਆਂ ਦੇ ਨਾਲ ਖਰਾਬ ਨਹੀਂ ਹੋਣਾਗਾ, ਕਿ ਤੁਸੀਂ ਸਾਡੇ ਤਰੀਕੇ ਨਾਲ ਪਾ ਕੇ ਦੇਖਿਓ ਕਿ ਮਿਰਚਾਂ ਵੀ ਵਧੀਆ ਰਹਿਣਗੀਆਂ। ਹੁਣ ਅਸੀਂ ਪਾਤੀ ਹਲਦੀ, ਡੇਢ ਕੁ ਚਮਚਾ ਪਾਤਾ ਕਿ ਔਲੇ ਵਾਹਵਾ ਮੇਰੇ। ਤਾਂ ਹੁਣ ਪਾਵਾਂਗੇ ਅਸੀਂ ਲੂਣ। ਲੂਣ ਪਾ ਕੇ ਤਾਂ ਦੇਖੋ ਹੁਣ ਬਣੀ ਜਾਂਦਾ ਨਾ ਅਚਾਰ, ਕਿੰਨਾ ਸੋਹਣਾ ਲੱਗਦਾ ਰੰਗ। ਹੁਣ ਅਸੀਂ ਪਾ ਦਾਂਗੇ ਇਹਦੇ ਵਿੱਚ ਨੂਣ, ਮਿਰਚਾਂ ਦੇ ਵਿੱਚ ਰਚ ਜੂਗਾ, ਔਲਿਆਂ ਦੇ ਵਿੱਚ ਆਲਰੇਡੀ ਥੋੜ੍ਹਾ ਜਿਹਾ ਹੈਗਾ, ਪਰ ਇਹਨੇ ਤਾਂ ਛੋਟੀਆਂ ਫਾੜੀਆਂ ਨਾ, ਉਹਨਾਂ ਨੂੰ ਤਾਂ ਲੱਗ ਜਾਣਾ ਆਟੋਮੈਟਿਕ ਹੀ। ਆਹ ਜਿਹੜਾ ਮਸਾਲਾ ਅਸੀਂ ਰਗੜ ਕੇ ਰੱਖਿਆ, ਉਹ ਵੀ ਵਿੱਚ ਪਾਤਾ। ਇਹਦੇ ਨਾਲ ਬਹੁਤ ਸੋਹਣੀ ਸਮੈਲ ਆਉਂਦੀ ਹੈ ਅਤੇ ਬਹੁਤ ਸੋਹਣਾ ਟੇਸਟ ਆਉਂਦਾ। ਤੁਸੀਂ ਖਾ ਕੇ ਦੇਖਿਓ, ਬਣਾ ਕੇ ਦੇਖਿਓ। ਅਤੇ ਹੁਣ ਦੇਖੋ ਅਸੀਂ ਔਲੇ ਪਾਤੇ ਵਿੱਚ। ਹੁਣ ਇਹਨਾਂ ਨੂੰ ਜੋ ਸੁੱਕੇ ਆ ਸਾਰੇ, ਜੇ ਧੁੱਪ ਆ ਤਾਂ ਧੁੱਪੇ ਸੁਕਾ ਲਓ, ਨਹੀਂ ਤਾਂ ਫਿਰ ਮੈਂ ਤਾਂ ਪੌਣੇ ਨਾਲ ਸੁਕਾ ਲਏ ਕਿ ਧੁੱਪ ਹੈ ਨਹੀਂ ਗੀ, ਕਿ ਇੱਥੇ ਧੁੱਪ ਤੁਹਾਨੂੰ ਪਤਾ ਮੀਂਹ ਪੈਂਦਾ ਘੱਟ ਹੀ ਹੁੰਦੀ ਆ। ਤਾਂ ਜੇ ਧੁੱਪ ਆਉਂਦੀ ਹੈ ਤਾਂ ਫਿਰ ਧੁੱਪੇ ਸੁਕਾ ਲਓ। ਅਤੇ ਦੇਖਿਓ ਤੁਸੀਂ ਸਾਡੇ ਤਰੀਕੇ ਨਾਲ ਅਚਾਰ ਬਣਾ ਕੇ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਤੁਹਾਡਾ ਇੱਕ ਲਾਇਕ, ਕਮੈਂਟ, ਸ਼ੇਅਰ ਸਾਨੂੰ ਬਹੁਤ ਮਾਇਨੇ ਰੱਖਦਾ ਏ। ਤਾਂ ਦੇਖੋ ਹੁਣ ਸਾਡਾ ਅਚਾਰ ਕਿੰਨਾ ਸੋਹਣਾ ਰੰਗ ਹੈ ਇਹਦਾ, ਅਤੇ ਖਾਣ 'ਚ ਵੀ ਜਿੱਦਾਂ ਸੋਹਣਾ ਲੱਗਦਾ ਦੇਖਣ 'ਚ, ਅਤੇ ਉੱਦਾਂ ਹੀ ਖਾਣ 'ਚ ਸੋਹਣਾ ਲੱਗਦਾ ਏ। ਤਾਂ ਦੇਖਿਓ ਤੁਸੀਂ, ਦੇਖੋ ਬਣ ਗਿਆ ਨਾ ਅਚਾਰ, ਅਤੇ ਤੁਸੀਂ ਵੀ ਬਣਾ ਕੇ ਦੇਖਿਓ। ਓਕੇ,
ਅਚਾਰ ਬਣ ਗਿਆ ਸਾਡਾ। ਤੇ ਦੇਖਿਓ ਤੁਸੀਂ, ਕਹਿੰਦੇ ਹੁੰਦੇ ਆ ਕਿ ਸਿਆਣੇ ਦੇ ਕਹੇ ਦਾ ਤੇ ਔਲੇ ਦੇ ਖਾਧੇ ਦਾ ਮਗਰੋਂ ਸਵਾਦ ਆਉਂਦਾ ਕਿ ਅਸੀਂ ਉਹ ਔਲੇ ਬਣਾਏ ਅੱਜ, ਤਾਂ ਤੁਸੀਂ ਵੀ ਖਾ ਕੇ ਦੇਖੋ ਕਿ ਮਗਰੋਂ ਸਿਆਣੇ ਦੇ ਕਹੇ ਦਾ ਵੀ ਸਵਾਦ ਆਉਂਦਾ ਹੋਊਗਾ ਤੇ ਔਲੇ ਦੇ ਖਾਧੇ ਦਾ ਵੀ ਆਉਂਦਾ ਹੋਊ। ਤਾਂ ਤੁਸੀਂ ਸਾਨੂੰ ਦੱਸਿਓ ਕਿ ਕਮੈਂਟ ਕਰਕੇ ਕਿਵੇਂ ਲੱਗਦਾ ਏ। ਤਾਂ ਸਾਡੀ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਤਾਂ ਓਕੇ ਜੀ, ਨੈਕਸਟ ਵੀਡੀਓ ਦੇ ਨਾਲ ਮਿਲਦੇ ਹਾਂ ਆਪਾਂ। ਬਾਬਾ ਠੀਕ ਠਾਕ ਰੱਖੇ ਤੁਹਾਨੂੰ ਵੀ ਤੇ ਸਾਨੂੰ ਵੀ, ਆਪਾਂ ਫੇਰ ਮਿਲਦੇ ਹਾਂ। ਤੇ ਅੱਗੇ ਦੋ ਤਿੰਨ ਦਿਨ ਸਾਥੋਂ ਵੀਡੀਓ ਪਾਈ ਨਹੀਂ ਗਈ ਤੇ ਸੌਰੀ, ਸਾਨੂੰ ਮਾਫ ਕਰਿਓ।